ਵਿੱਚ ਹੈ। ਇਸ ਤੋਂ ਇਹ ਚੀਜ਼ ਪ੍ਰਤੀਤ ਹੁੰਦੀ ਹੈ ਕਿ ਜਿਹੜੀ ਚੀਜ਼ ਨੂੰ ਇਹ ਇਸ ਸੰਗਲ ਦੇ ਨਾਲ ਬੰਨਿਆ ਹੈ, ਇਸ ਰੱਸੀ ਦੇ ਨਾਲ ਬੰਨਿਆ ਹੈ, ਹੁਣ ਬੰਨੀ ਹੋਈ ਚੀਜ਼ ਇਸ ਗੱਲ ਦਾ ਇੱਕ ਇਸ਼ਾਰਾ ਦੇ ਰਹੀ ਹੈ ਕਿ ਇਹ ਹੁਣ ਗੁਲਾਮ ਹੋ ਚੁੱਕਿਆ ਹੈ, ਇਹ ਹੁਣ ਇਸ ਏਰੀਏ ਤੋਂ ਬਾਹਰ ਹੋ ਕੇ ਕਿਤੇ ਜਾ ਨਹੀਂ ਸਕੇਗਾ। 25 ਬੰਦ ਤੱਕ ਅਸੀਂ ਬਾਣੀ ਦੇ ਸ਼ਬਦਾਂ ਨੂੰ ਵਿਚਾਰਿਆ ਸੀ, ਪਰ ਆ 26ਵੇਂ ਬੰਦ ਦੀ ਜਦੋਂ ਵਿਆਖਿਆ ਕਰਾਂਗੇ ਨਾਲ ਉਸ ਪੰਕਤੀ ਨੂੰ ਇੱਕ ਵਾਰ ਖੋਲਣਾ ਪਏਗਾ। ਸਤਿਗੁਰ ਪਾਤਸ਼ਾਹ ਕਹਿਣ ਲੱਗੇ, ਫਫੈ ਫਾਹੀ ਸਭ ਜਗ ਫਾਸਾ, ਜਮ ਕੈ ਸੰਗਲ ਬੰਧ ਲਿਆ। ਇਹ ਫਾਹੀ ਵਿੱਚ ਐਸਾ ਫਸਿਆ, ਜਮ ਦੇ ਫਾਹੇ ਨੇ ਬੰਨ ਕੇ ਰੱਖ ਲਿਆ, ਇਹਨੂੰ ਛੁੱਟ ਨਾ ਸਕਿਆ। ਤੇ ਸਤਿਗੁਰ ਮਹਾਰਾਜ ਕਹਿੰਦੇ ਕਿ ਇੱਕ ਇਨਸਾਨ ਨਹੀਂ, ਦੋ ਨਹੀਂ, ਇਹ ਸਾਰਾ ਸੰਸਾਰ ਇਸ ਮੋਹ ਦੀ ਰੱਸੀ ਦੇ ਵਿੱਚ ਐਸਾ ਬੱਝਿਆ ਕਿ ਇਹਨੂੰ ਆਤਮਿਕ ਮੌਤ ਵਾਲੇ ਪਾਸੇ ਪਾਤਸ਼ਾਹ ਕਹਿੰਦੇ ਬਾਰ-ਬਾਰ ਇਹਨੂੰ ਇਸ ਲੈ ਕੇ ਜਾਂਦਾ ਤੇ ਇਹ ਆਤਮਿਕ ਮੌਤੇ ਪਤਾ ਨਹੀਂ ਕਿੰਨੇ ਕੁ ਵਾਰ ਮਰ ਜਾਂਦਾ ਹੈ। ਕਿਉਂਕਿ ਮਨਾਓ ਤੇ ਇਹ ਹੈ ਕਿ ਇਨਸਾਨ ਜਦੋਂ ਮਰਦਾ ਹੈ ਉਹਨੂੰ ਦੂਤ ਲੈਣ ਆਉਂਦੇ ਨੇ, ਉਹਨੂੰ ਜਮ ਲੈਣ ਆਉਂਦੇ ਨੇ ਤੇ ਬੜਾ ਡਰਾਵਣਾ ਜਿਹਾ ਉਹਦਾ ਰੂਪ ਹੈ। ਤੇ ਬੜੇ ਡਰਾਵਣੇ ਜਿਹੇ ਰੂਪ ਵਾਲੇ ਉਹ ਜਮ ਆਉਂਦੇ ਨੇ ਤੇ ਇਨਸਾਨ ਨੂੰ ਉਹ ਖਿੱਚ ਕੇ ਲੈ ਕੇ ਚਲੇ ਜਾਂਦੇ ਨੇ। ਇਹ ਲੋਕਾਂ ਨੇ ਸਨਾਤਨ ਦੇ ਵਿੱਚ ਇਹ ਉਦਾਹਰਨਾਂ ਜਿਹੜੀਆਂ ਸੀ ਇਹ ਮੰਨੀਆਂ ਹੋਈਆਂ ਸਨ। ਇਸਲਾਮ ਦੇ ਵਿੱਚ ਕੋਈ ਅਜ਼ਰਾਇਲ ਫਰਿਸ਼ਤਾ ਕਹਿੰਦਾ ਹੈ ਕਿ ਫਰਿਸ਼ਤਾ ਲੈਣ ਆਉਂਦਾ ਤੇ ਜਦੋਂ ਉਹ ਮੌਤ ਨੂੰ ਲੈ ਕੇ ਆਉਂਦਾ ਹੈ ਨਾ, ਮੌਤ ਦਾ ਸੁਨੇਹਾ ਲੈ ਕੇ ਆਉਂਦਾ ਹੈ, ਤੇ ਸਰੀਰ ਵਿੱਚੋਂ ਬੜੀ ਇੱਕ ਦਰਦਨਾਕ ਪੀੜਾ ਜਿਹੜੀ ਹੈ ਉਹ ਪ੍ਰਤੀਤ ਹੁੰਦੀ ਹੈ, ਹੱਡੀਆਂ ਨੂੰ ਚੀਰਦਾ ਹੋਇਆ ਕੜਕਾਉਂਦਾ ਹੋਇਆ ਲੈ ਕੇ ਚਲਿਆ ਜਾਂਦਾ ਹੈ। ਪਾਤਸ਼ਾਹ ਕਹਿਣ ਲੱਗੇ ਉਸ ਸਰੀਰਕ ਤੌਰ ਉੱਤੇ ਆਈ ਹੋਈ ਮੌਤ ਨੂੰ ਰੋਕਣ ਵਾਸਤੇ ਇਨਸਾਨ ਬੜੇ ਯਤਨ ਕਰਦਾ ਹੈ, ਬੜੇ ਪ੍ਰਯਾਸ ਕਰਦਾ ਹੈ, ਉਸ ਮੌਤ ਨੂੰ ਕਦੇ ਰੋਕਿਆ ਨਹੀਂ ਜਾ ਸਕਦਾ। ਸਰੀਰਕ ਤੌਰ ਉੱਤੇ ਕੌਣ ਐਸਾ ਇਨਸਾਨ ਹੈ ਜੋ ਸਦੀਆਂ ਤੋਂ ਜੀਵ ਰਿਹਾ ਹੋਏ? ਬੜੀਆਂ ਕਹਾਣੀਆਂ ਇਹ ਘੜੀਆਂ ਗਈਆਂ ਕਿ ਦੇਵਤਿਆਂ ਨੇ ਤੇ ਦੈਂਤਾਂ ਨੇ ਰਲ ਕੇ ਫਿਰ ਜਿਹੜਾ ਹੈ ਉਹ ਸਮੁੰਦਰ ਜਿਹੜਾ ਮੰਥਨ ਕੀਤਾ, ਉਹਨੂੰ ਰਿੜਕਿਆ ਹੈ। ਰਿੜਕਣ ਤੋਂ ਬਾਅਦ ਉਹਨਾਂ ਵਿੱਚੋਂ 14 ਰਤਨ ਨਿਕਲੇ ਨੇ ਸਮੁੰਦਰ ਦੇ ਵਿੱਚੋਂ। ਪਹਿਲੀ ਗੱਲ ਤੇ ਸਾਨੂੰ ਅੱਜ ਬੱਚਿਆਂ ਦੇ ਵਿੱਚ ਵੀ ਅਸੀਂ ਗੱਲ ਕਰਦੇ ਹਾਂ, ਪੁੱਤ ਤੂੰ ਤੇ ਇਹ ਪਾਣੀ 'ਚ ਮਧਾਣੀ ਪਾ ਕੇ ਬੈਠਾ ਹੈ, ਤੇ ਪਾਣੀ 'ਚ ਮਧਾਣੀ ਪਾ ਕੇ ਜਦੋਂ ਇਨਸਾਨ ਬਹਿ ਜੇ ਤੇ ਉਹਦੇ ਹੱਥ ਕੁਝ ਨਹੀਂ ਆਉਂਦਾ। ਛੋਟੀ ਜਿਹੀ ਗੱਲ ਨੂੰ ਖਿੱਚ ਕੇ ਲਈ ਜਾਣਾ ਜਿਹਦੇ 'ਚ ਕੁਝ ਫਾਇਦਾ ਵੀ ਨਾ ਹੋਏ। ਸਾਡੇ ਬਹੁਤੇ ਕਲੇਸ਼ ਤੇ ਘਰ ਵਿੱਚ ਇਸੇ ਕਰਕੇ ਨੇ ਕਿ ਜੇਕਰ ਕਿਸੇ ਨੇ ਮਾੜੀ ਜਿਹੀ ਗੱਲ ਕਰਤੀ ਅਸੀਂ ਐਕਸ਼ਨ ਦਾ ਰਿਐਕਸ਼ਨ ਬਹੁਤ ਛੇਤੀ ਕਰ ਦਿੰਦੇ ਹਾਂ।
ਉਸ ਗੱਲ ਨੂੰ ਉਲਝਾ ਕੇ ਰੱਖ ਦੇਣਾ, ਉਲਝੀ ਹੋਈ ਜਿਹੜੀ ਤੰਦ ਹੁੰਦੀ ਹੈ, ਫਿਰ ਉਹ ਕਿਤੇ ਨਾ ਕਿਤੇ ਰਿਸ਼ਤਿਆਂ ਨੂੰ ਤਹਿਸ ਨਹਿਸ ਕਰ ਦਿੰਦੀ ਹੈ। ਗੁਰਬਾਣੀ 'ਚ ਤੁਹਾਨੂੰ ਬੜੇ ਐਸੇ ਸ਼ਬਦ ਮਿਲਣਗੇ ਜਿੱਥੇ ਜੇ ਪਾਤਸ਼ਾਹ ਕਹਿੰਦੇ ਕਿ ਤੂੰ ਸਮੁੰਦਰ, ਤੂੰ ਪਾਣੀ ਰਿੜਕਣ ਵਾਲਾ ਕੰਮ ਕਰ ਰਿਹਾ ਹੈ, ਤੇ ਪਾਣੀ ਨੂੰ ਰਿੜਕ ਕੇ ਕਦੇ ਕੁਝ ਫਾਇਦਾ ਨਹੀਂ ਹੁੰਦਾ। ਭਾਈ ਗੁਰਦਾਸ ਜੀ ਨੇ ਬੜੀਆਂ ਪਿਆਰੀਆਂ ਉਦਾਹਰਨਾਂ ਲਿਖੀਆਂ ਨੇ। ਉਹਨਾਂ ਲੋਕਾਂ ਨੇ ਇਹ ਚੀਜ਼ ਦੀ ਮਨਾਉ ਤਿਆਰ ਕਰ ਦਿੱਤੀ ਕਿ ਸਮੁੰਦਰ ਨੂੰ ਰਿੜਕ ਕੇ ਰੱਖ ਦਿੱਤਾ, ਸਮੁੰਦਰ ਵਿੱਚ ਹੀ ਜਿਹੜਾ ਮਧਾਣੀ ਪਾ ਦਿੱਤੀ ਤੇ ਰੱਸੀ ਕਿਹੜੀ ਬਣਾਈ? ਸ਼ੇਸ਼ਨਾਗ। ਤੇ ਜਦੋਂ ਸਮੁੰਦਰ ਨੂੰ ਰਿੜਕਿਆ ਤੇ ਰਿੜਕਣ ਤੋਂ ਬਾਅਦ ਉਹਦੇ 'ਚ ਇੱਕ amrit ਪ੍ਰਗਟ ਹੋਇਆ। amrit ਉਹ ਕਹਿੰਦੇ ਚੀਜ਼ ਹੈ ਜਿਹਦੇ ਨਾਲ ਇਨਸਾਨ ਅਮਰ ਹੋ ਜਾਂਦਾ ਹੈ। ਤੇ ਸਤਿਗੁਰ ਪਾਤਸ਼ਾਹ ਆਪਣੀ ਬਾਣੀ ਦੇ ਅੰਦਰ ਬਖਸ਼ਿਸ਼ ਕਰਨ ਲੱਗੇ, ਮਲ ਕਲ ਮੌਤ ਜਾਂ ਆਵਸੀ ਸਭ ਦਰਵਾਜ਼ੇ ਭੰਨ, ਤਿੰਨਾਂ ਪਿਆਰਿਆਂ ਭਾਈਆਂ ਅੱਗੇ ਦਿੱਤਾ ਬੰਨ। ਬੜਾ ਯਤਨ ਕੀਤਾ ਇਸ ਮੌਤ ਨੂੰ ਰੋਕਣ ਦਾ, ਪਰ ਟਾਲ ਸਕੇ ਨਹੀਂ। ਇਸੇ ਸ਼ਲੋਕਾਂ ਦੇ ਅੰਦਰ ਪਾਤਸ਼ਾਹ ਕਹਿਣ ਲੱਗੇ, ਜਿੰਦ ਨਿਮਾਣੀ ਕੱਢੀਐ ਹੱਡਾਂ ਕੂ ਕੜਕਾਏ, ਸਾਹੇ ਲਿਖੇ ਨਾ ਚੱਲਣੀ ਜਿੰਦੂ ਕੂ ਸਮਝਾਏ। ਆਪਣੀ ਜਿੰਦ ਨੂੰ ਇਸ ਗੱਲ ਨੂੰ ਸਮਝਾ ਕੇ ਰੱਖ, ਉਸ ਮੌਤ ਰੂਪੀ ਵਰ ਦੇ ਅੱਗੇ ਕਦੇ ਕਿਸੇ ਦਾ ਜ਼ੋਰ ਨਹੀਂ ਚੱਲਿਆ ਕਰਦਾ। ਸਤਿਗੁਰ ਪਾਤਸ਼ਾਹ ਬਾਣੀ ਦੇ ਅੰਦਰ ਬਾਰ-ਬਾਰ ਸਮਝਾਉਣ ਲੱਗੇ, ਕਹਿੰਦੇ ਸੱਜਣਾ, ਸਰੀਰਕ ਤੌਰ ਉੱਤੇ ਆਈ ਹੋਈ ਮੌਤ ਨੂੰ ਇਨਸਾਨ ਦੁਨੀਆ ਦਾ ਕਿੰਨਾ ਵੀ ਵੱਡਾ ਯਤਨ ਕਰ ਲਵੇ, ਇਸ ਆਈ ਹੋਈ ਅਲਟੀਮੇਟ ਰਿਐਲਿਟੀ, ਇਸ ਆਈ ਹੋਈ ਸੱਚਾਈ ਦਾ ਹੁਕਮ ਇਹਨੂੰ ਕੋਈ ਟਾਲ ਨਹੀਂ ਸਕਦਾ, ਦੁਨੀਆ ਦੀ ਕੋਈ ਤਾਕਤ। ਤੇ ਪਾਤਸ਼ਾਹ ਕਹਿੰਦੇ ਹਾਂ, ਜਿਹੜੀ ਚੀਜ਼ ਨੂੰ ਤੂੰ ਰੋਕ ਸਕਦਾ ਹੈ ਨਾ, ਉਹ ਇੱਕ ਚੀਜ਼ ਹੈ। ਇਹ ਲੋਕੀ ਕਹਿੰਦੇ ਹੋਣਗੇ ਕਿ amrit ਪੀਣ ਦੇ ਨਾਲ ਕਦੇ ਇਨਸਾਨ ਜਿਹੜਾ ਮਰਦਾ ਨਹੀਂ। ਜਦੋਂ ਉਹ amrit ਬਾਰੇ ਪੁੱਛਿਆ ਜਾਂਦਾ ਹੈ ਸੀ, ਹੁਣ ਕਿੱਥੇ ਹੈ? ਨਹੀਂ ਹੈ। ਮਤਲਬ ਕਿਤੇ ਨਾ ਕਿਤੇ ਮਨਾਉਤ ਸੀ ਨਾ ਇਹ ਚੀਜ਼ ਦੀ। ਪਾਤਸ਼ਾਹ ਨੇ ਉਹ ਚੀਜ਼ ਨੂੰ ਉਦਾਹਰਨ ਲੈ ਕੇ ਮਹਾਰਾਜ ਕਹਿੰਦੇ ਦੁਨੀਆ ਦੇ ਲੋਕੋ, ਮੌਤ ਨੂੰ ਟਾਲਿਆ ਵੀ ਜਾ ਸਕਦਾ ਹੈ ਤੇ amrit ਨੂੰ ਪੀਤਾ ਵੀ ਜਾ ਸਕਦਾ ਹੈ। ਮਹਾਰਾਜ ਪਾਤਸ਼ਾਹ, ਕਿਹੜਾ ਐਸਾ amrit ਹੈ? ਇੱਕ ਪਾਸੇ ਤੁਸੀਂ ਗੁਰਬਾਣੀ ਦੇ ਅੰਦਰ ਕਹਿੰਦੇ ਹੋ ਮੌਤ ਕਦੇ ਟਾਲੀ ਨਹੀਂ ਜਾ ਸਕਦੀ, ਹਰੇਕ ਗੁਰੂ ਸਾਹਿਬ ਨੇ ਮੌਤ ਦੀ ਗੱਲ ਤੇ ਕੀਤੀ ਹੈ ਤਕਰੀਬਨ ਬਾਣੀ ਦੇ ਅੰਦਰ। ਮਹਾਰਾਜ ਤੁਸੀਂ ਇੱਕ ਪਾਸੇ ਗੁਰਬਾਣੀ ਦੇ ਅੰਦਰ ਕਹਿੰਦੇ ਹੋ ਮੌਤ ਨੂੰ ਟਾਲਿਆ ਨਹੀਂ ਜਾ ਸਕਦਾ, ਤੇ ਮਹਾਰਾਜ ਇੱਕ ਪਾਸੇ ਗੁਰਬਾਣੀ ਦੇ ਅੰਦਰ ਕਹਿੰਦੇ ਹੋ ਤੇ ਮੌਤ ਟਾਲੀ ਵੀ ਜਾ ਸਕਦੀ ਹੈ।
ਇੱਕ ਪਾਸੇ ਕਹਿੰਦੇ ਹੋ ਕਿ ਐਸਾ ਕਿਹੜਾ amrit ਹੈ ਜਿਹੜਾ ਇਨਸਾਨ ਨੂੰ ਮਰਨ ਨਾ ਦੇਵੇ। ਇੱਕ ਪਾਸੇ ਗੁਰਬਾਣੀ ਦੇ ਅੰਦਰ ਕਹਿੰਦੇ ਹੋ ਕਿ ਜਿਹੜਾ ਮਰਨ ਨਹੀਂ ਦਿੰਦਾ ਉਹ amrit ਗੁਰੂ ਦੇ ਕੋਲ ਹੈ। ਮਹਾਰਾਜ ਕਹਿੰਦੇ ਹੈ amrit ਵੀ ਹੈਗਾ ਤੇ ਤੈਨੂੰ ਅਮਰ ਵੀ ਕਰ ਦੇਗਾ। ਮਹਾਰਾਜ ਕਿਹੜੀ ਹੈ? ਪਾਤਸ਼ਾਹ ਕਹਿੰਦੇ ਉਹ ਮੌਤ ਹੈ ਆਤਮਿਕ ਤੌਰ ਤੇ ਮਰ ਜਾਣਾ, ਜਿਹਨੂੰ ਮਾਲਕ ਆਪਣੀ ਬਾਣੀ ਦੇ ਅੰਦਰ ਬਖਸ਼ਿਸ਼ ਕਰਦੇ ਨੇ ਕਿ ਮਾਲਕ ਜੀਓ, ਜਦੋਂ ਤੁਹਾਨੂੰ ਵਿਸਾਰ ਦਵਾਂ, ਤੂੰ ਵਿਸਰ ਜਾਏ ਹਰ ਬਿਸਰਤ ਤੇਰੇ ਗੁਣ ਗਲਿਆ। ਜਦੋਂ ਪ੍ਰਮਾਤਮਾ ਤੂੰ ਵਿਸਰ ਜਾਏ, ਮੇਰੇ ਸਾਰੇ ਗੁਣ ਜਿਹੜੇ ਹਨ ਗਲ ਜਾਂਦੇ ਨੇ। ਜਿਹਨੂੰ ਪਾਤਸ਼ਾਹ ਗੁਰਬਾਣੀ ਦੇ ਅੰਦਰ ਕਹਿੰਦੇ ਨੇ ਆਖਾਂ ਜੀਵਾਂ। ਮਹਾਰਾਜ ਜਦੋਂ ਤੈਨੂੰ ਆਖਦਾ ਹਾਂ ਉਦੋਂ ਮੈਂ ਜਿਉਂਦਾ ਹਾਂ। ਵਿਸਰੈ ਮਰ ਜਾਉ, ਤਾਂ ਜਦੋਂ ਤੈਨੂੰ ਵਿਸਾਰ ਦਿੰਦਾ ਹਾਂ ਮੈਨੂੰ ਇਸ ਤਰ੍ਹਾਂ ਲੱਗਦਾ ਕਿ ਜਿਵੇਂ ਮੌਤ ਮੇਰੇ ਉੱਤੇ ਸਿਰ ਦੇ ਉੱਤੇ ਆ ਕੇ ਖੜ ਗਈ ਹੋਏ। ਜਦੋਂ ਤੂੰ ਵਿਸਰ ਜਾਏ ਉਦੋਂ ਮੌਤ ਆ ਜਾਏ, ਜਦੋਂ ਤੂੰ ਮੇਰੇ ਕੋਲ ਹੋਏ, ਤੂੰ ਮੇਰੇ ਚਿੱਤ ਚੇਤਨ ਵਿੱਚ ਹੋਏ, ਤੇ ਪਾਤਸ਼ਾਹ ਉਦੋਂ ਮੈਂ ਜ਼ਿੰਦਗੀ ਨੂੰ ਮਾਣਦਾ ਹਾਂ। ਮਹਾਰਾਜ ਕਹਿੰਦੇ ਆਹ ਮੌਤ ਹੈ। ਤੇ ਇਸ ਮੌਤ ਦੀ ਫਾਹੀ ਵਿੱਚ ਸਾਰਾ ਸੰਸਾਰ ਬੱਝਾ ਹੋਇਆ। ਫਫੈ ਫਾਹੀ ਸਭ ਜਗ ਫਾਸਾ, ਜਮ ਕੈ ਸੰਗਲ ਬੰਧ ਲਿਆ। ਇਹ ਮੌਤ ਵਾਲੇ ਪਾਸੇ ਪਾਤਸ਼ਾਹ ਕਹਿੰਦੇ ਜਮ ਆਉਂਦੇ ਨੇ, ਇਹਨੂੰ ਲੈ ਕੇ ਚਲੇ ਜਾਂਦੇ ਨੇ। ਕੌਣ ਨੇ ਉਹ ਜਮ? ਮਹਾਰਾਜ ਕਹਿੰਦੇ ਜਦੋਂ ਤੇਰੇ ਅੰਦਰ ਮਾੜੇ ਔਗਣ ਪੈਦਾ ਹੋ ਜਾਣ, ਸੱਜਣਾ ਯਾਦ ਰੱਖੀ ਉਹ ਤੇਰੇ ਸਭ ਤੋਂ ਵੱਡੇ ਜਮ ਨੇ ਜਿਹੜੇ ਤੈਨੂੰ ਆਤਮਿਕ ਮੌਤ ਵਾਲੇ ਪਾਸੇ ਖਿੱਚ ਕੇ ਲੈ ਕੇ ਚਲੇ ਜਾਂਦੇ ਨੇ, ਤੂੰ ਆਤਮਿਕ ਤੌਰ ਤੇ ਮਰ ਜਾਂਦਾ ਹੈ। ਉਸ ਮੌਤ ਦੀ ਗੱਲ ਕਰਦੇ ਨੇ ਮਹਾਰਾਜ ਪਾਤਸ਼ਾਹ ਕਹਿੰਦੇ amrit ਪੀਵੋ ਸਦਾ ਚਿਰ ਜੀਵੋ, ਸਦਾ ਵਾਸਤੇ ਸਰੀਰ ਦੁਨੀਆ ਵਿੱਚੋਂ ਚਲਿਆ ਵੀ ਗਿਆ, ਪਾਤਸ਼ਾਹ ਕਹਿੰਦੇ ਉਦੋਂ ਵੀ ਜਿਉਂਦਾ ਰਹੇ। ਸਰੀਰ ਨਾ ਰਿਹਾ, ਅੱਖਾਂ ਨਾ ਰਹੀਆਂ, ਤੇਰੀ ਕੋਈ ਸਰੀਰ ਦਾ ਨਾਮੋ ਨਿਸ਼ਾਨ ਨਾ ਰਿਹਾ, ਤੇਰਾ ਸਰੀਰ ਮਿੱਟੀ ਦੀ ਢੇਰੀ ਬਣ ਗਿਆ, ਸੁਆਹ ਬਣ ਗਿਆ। ਮਹਾਰਾਜ ਕਹਿੰਦੇ ਸਭ ਕੁਝ ਨਾਸ਼ ਹੋਣ ਦੇ ਬਾਵਜੂਦ ਵੀ ਤੂੰ ਸਦਾ ਵਾਸਤੇ ਜਿਉਂਦਾ ਰਹੇਂਗਾ, ਦੁਨੀਆ ਦੀ ਕੋਈ ਤਾਕਤ ਜਿਹੜੀ ਹੈ ਤੈਨੂੰ ਮਾਰ ਨਹੀਂ ਸਕੇਗੀ। ਤੇ ਜਿਨ੍ਹਾਂ ਦੇ ਤੁਸੀਂ ਨਾਮ ਪੜ੍ਹਦੇ ਹੋ ਨਾ, ਫਿਰ ਅਰਦਾਸ ਦੇ ਵਿੱਚ ਮੈਂ ਪੜ੍ਹਦਾ, ਤੁਸੀਂ ਪੜ੍ਹਦੇ ਹੋ, ਪੜ੍ਹਦੇ ਰਵਾਂਗੇ, ਪੜ੍ਹਦੇ ਆਏ ਹਾਂ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੀਆਂ ਤੇ ਚੜੇ, ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸੁਵਾਸਾਂ ਨਾਲ ਨਿਭਾਈ, ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ, ਉਹ ਇਨਸਾਨ, ਉਹ ਗੁਰਸਿੱਖ, ਉਹ ਪਿਆਰੇ ਮਰਜੀਵੜੇ ਸਿੱਖ ਜਿਹੜੇ ਦੁਨੀਆ ਵਿੱਚੋਂ ਸਰੀਰਕ ਤੌਰ ਉੱਤੇ ਯਾਦ ਰੱਖਣਾ ਚਲੇ ਵੀ ਗਏ, ਪਰ ਦੁਨੀਆ ਦੀ ਕੋਈ ਤਾਕਤ ਜਿਹੜੀ ਹੈ ਉਹਨਾਂ ਨੂੰ ਆਤਮਿਕ ਤੌਰ ਉੱਤੇ ਮਾਰ ਨਾ ਸਕੀ। ਹਮੇਸ਼ਾ ਯਾਦ ਕਰਦੇ ਰਵਾਂਗੇ। ਭਾਈ ਤਾਰੂ ਸਿੰਘ, ਭਾਈ ਮਨੀ ਸਿੰਘ ਜੀ, ਕਿੰਨੇ ਐਸੇ ਗੁਰਸਿੱਖ ਨੇ ਜਿਨ੍ਹਾਂ ਨੂੰ ਯਾਦ ਕੀਤਾ ਜਾਂਦਾ ਹੈ, ਤੇ ਕਿੰਨੇ ਕਿੰਨੇ ਸਾਲ ਹੋ ਗਏ, ਕਿੰਨੇ ਕਿੰਨੇ ਦਹਾਕੇ ਹੋ ਗਏ, ਤਿੰਨਾਂ ਦੇ ਨਾਂ ਦੇ ਸਮਾਗਮ, ਤਿੰਨਾਂ ਦੇ ਨਾਂ ਦੀਆਂ ਸਾਖੀਆਂ, ਤਿੰਨਾਂ ਦੇ ਨਾਂ ਦੇ ਮੋਟੀਵੇਟ ਲੈਕਚਰ ਹੁੰਦੇ ਨੇ। ਤੇ ਮਹਾਰਾਜ ਪਾਤਸ਼ਾਹ ਕਹਿੰਦੇ ਆਹ ਹੈ। ਤੇ ਪਾਤਸ਼ਾਹ ਕਹਿੰਦੇ ਜਿਹੜੇ ਇਨਸਾਨ ਧਰਮ ਤੋਂ ਡੋਲ ਜਾਂਦੇ ਨੇ, ਜਿਹੜੇ ਆਪਣੇ ਧਰਮ ਤੋਂ ਹੀ ਮੁਨਕਰ ਹੋ ਜਾਂਦੇ ਨੇ, ਮਾਲਕ ਆਖਣ ਲੱਗੇ ਮਾਇਆ ਕੈ ਸੰਗਲ ਬੰਦ ਪਿਆ, ਜਮ ਕੈ ਸੰਗਲ ਬੰਦ ਪਿਆ। ਉਹ ਇਨਸਾਨ ਮਹਾਰਾਜ ਕਹਿੰਦੇ ਜਮਾਂ ਦੇ ਸੰਗਲ ਦੇ ਨਾਲ ਬੱਝਿਆ ਰਹਿੰਦਾ। ਪਰ ਹਾਂ, ਜਿੱਥੇ ਮੈਂ ਹੁਣ ਗੱਲ ਕਰਕੇ ਹਟਿਆ ਕਿ ਜਿਉਂਦਾ ਕੌਣ ਹੈ, amrit ਪੀਵੋ ਸਦਾ ਚਿਰ ਜੀਵੋ। ਪਾਤਸ਼ਾਹ ਕਹਿਣ ਲੱਗੇ ਗੁਰ ਪ੍ਰਸਾਦੀ ਸੇ ਨਰ ਉਬਰੇ, ਗੁਰੂ ਦੀ ਕਿਰਪਾ ਦੇ ਨਾਲ ਉਹ ਇਨਸਾਨ ਉੱਭਰ ਜਾਂਦੇ ਹਨ। ਉਹ ਡੁੱਬਦੇ ਨਹੀਂ, ਉਹ ਮਰਦੇ ਨਹੀਂ, ਉਹ ਖਤਮ ਨਹੀਂ ਹੁੰਦੇ। ਗੁਰ ਪ੍ਰਸਾਦੀ ਸੇ ਨਰ ਉਬਰੇ, ਜੇ ਹਰ ਸ਼ਰਨਾਗਤ ਭਜ ਪਿਆ। ਜਦੋਂ ਇਨਸਾਨ ਕਿਸੇ ਨੂੰ ਮਾਰਨ ਵਾਸਤੇ ਆਏ ਨਾ, ਉਹ ਸਭ ਤੋਂ ਪਹਿਲਾਂ ਆਪਣਾ ਜਿਹੜਾ ਹੈ ਬਚਾਅ ਵਾਸਤੇ, ਆਪਣੇ ਰੱਖਿਆ ਵਾਸਤੇ ਜਾਂ ਤਾਂ ਕੋਈ ਪੁਲਿਸ ਦਾ ਸਹਾਰਾ ਲੈਂਦਾ ਜਾਂ ਕਮਰੇ ਦਾ ਸਹਾਰਾ ਲੈਂਦਾ ਕਿ ਜਿਹਦੀ ਸ਼ਰਨ 'ਚ ਜਾ ਕੇ ਮੈਂ ਬਚ ਜਾਵਾਂ, ਜਿਹੜਾ ਮੈਨੂੰ ਬਚਾ ਲਵੇ, ਜਿਹੜਾ ਮੈਨੂੰ ਬਚਾ ਲਵੇ। ਤੇ ਮਹਾਰਾਜ ਪਾਤਸ਼ਾਹ ਕਹਿੰਦੇ ਜਦ ਤੂੰ ਸਰੀਰਕ ਤੌਰ ਦੀ ਮੌਤ ਤੋਂ ਬਹੁਤ ਡਰਦਾ ਹੈ, ਤੂੰ ਇਨਸਾਨ ਹੈ, ਜਦੋਂ ਇਨਸਾਨ ਉਹਨੂੰ ਪਤਾ ਲੱਗਦਾ ਕਿ ਮੇਰੀ ਸਾਹ ਬੰਦ ਹੋ ਜਾਣਗੇ, ਮੇਰੇ ਪਰਿਵਾਰ ਦਾ ਕੀ ਬਣੂ, ਮੇਰੇ ਬੱਚਿਆਂ ਦਾ ਕੀ ਬਣੂ, ਮੇਰੀ ਇੱਕ ਕੋਠੀ ਨੂੰ ਕੌਣ ਸਾਂਭੇਗਾ, ਮੇਰੇ ਇੱਕ ਘਰ ਨੂੰ ਕੌਣ ਸਾਂਭੇਗਾ, ਮੇਰੇ ਬਿਜ਼ਨਸ ਨੂੰ ਕੌਣ ਸਾਂਭੇਗਾ। ਮਰਨ ਤੋਂ ਬਾਅਦ ਹੋਣ ਵਾਲੇ ਨੁਕਸਾਨ ਦੀ ਚਿੰਤਾ ਨੂੰ ਲੈ ਕੇ ਇਨਸਾਨ ਆਪਣੇ ਬਚਾਅ ਵਾਸਤੇ ਉਹ ਕਿਸੇ ਦੇ ਸ਼ਰਨ 'ਚ ਜਾ ਕੇ ਭੱਜ ਜਾਂਦਾ ਹੈ, ਦਰਵਾਜ਼ੇ ਨੂੰ ਬੰਦ ਕਰ ਲਏਗਾ, ਆਪਣੀ ਸੇਫਟੀ ਵਾਸਤੇ ਕਿੰਨੇ ਯਤਨ ਕਰਦਾ ਹੈ। ਤੇ ਪਾਤਸ਼ਾਹ ਕਹਿੰਦੇ ਜਦੋਂ ਤੂੰ ਆਤਮਿਕ ਤੌਰ ਦੇ ਉੱਤੇ ਮਰਦਾ ਹੈ, ਜਦੋਂ ਤੈਨੂੰ ਲਾਲਚ ਜਿਹੜਾ ਹੈ ਉਹ ਮਾਰਨਾ ਚਾਹੁੰਦਾ ਹੈ, ਤੇ ਪਾਤਸ਼ਾਹ ਕਹਿੰਦੇ ਕਿੱਦਣ ਗਿਆ ਆਪਣੇ ਗੁਰੂ ਦੇ ਕੋਲ ਭੱਜ ਕੇ ਕਿ ਮਹਾਰਾਜ ਮੈਨੂੰ ਤੂੰ ਬਚਾ ਲੈ, ਤੇਰੇ ਤੋਂ ਬਿਨਾਂ ਹੋਰ ਮੈਨੂੰ ਕੋਈ ਬਚਾ ਨਹੀਂ ਸਕਦਾ। ਚੌਂਕੀਆਂ ਕਿਉਂ ਹੁੰਦੀਆਂ ਨੇ ਜੀ? ਪੁਲਿਸ ਦੀ ਚੌਂਕੀ ਕਿਉਂ ਹੁੰਦੀ ਹੈ? ਤੁਹਾਡੇ ਇਸ ਏਰੀਏ ਦੇ ਵਿੱਚ 71 ਦੇ ਵਿੱਚ, 70 ਦੇ ਵਿੱਚ ਜਾਂ ਕੋਈ ਪੁਲਿਸ ਚੌਂਕੀ ਹੁੰਦੀ ਹੈ, ਉਹਦਾ ਪੁਲਿਸ ਚੌਂਕੀ ਦਾ ਕਾਰਨ ਕੀ ਹੁੰਦਾ ਹੈ ਕਿ ਇਲਾਕੇ 'ਚ ਹੋਣ ਵਾਲੀ ਚੋਰੀ ਤੋਂ, ਇਲਾਕੇ 'ਚ ਹੋਣ ਵਾਲੀ ਡਕੈਤੀ ਤੋਂ, ਇਲਾਕੇ 'ਚ ਹੋਣ ਵਾਲੇ ਕ੍ਰਾਈਮ ਤੋਂ ਉਹਨੂੰ ਬਚਾ ਕੇ ਰੱਖਣਾ ਹੈ। ਬਚਾ ਕੇ ਰੱਖਦੀ ਹੈ ਨਾ ਚੌਂਕੀ। ਮਹਾਰਾਜ ਪਾਤਸ਼ਾਹ ਤੂੰ ਮੇਰੀ ਚੌਂਕੀ ਹੈ।
ਗੁਰ ਕਾ ਸ਼ਬਦ ਰਖਵਾਰੇ, ਅੱਗੇ ਚੌਂਕੀ ਚੌਗਿਰਦ ਹਮਾਰੇ। ਤੇ ਮਹਾਰਾਜ ਪਾਤਸ਼ਾਹ ਇਹ ਮੈਨੂੰ ਮੌਤ ਤੋਂ ਬਚਾਉਂਦੀ ਹੈ। ਜਿਹੜੀ ਆਹ ਦੁਨਿਆਵੀ ਚੌਂਕੀਆਂ ਨੇ, ਹੋ ਸਕਦਾ ਮੈਨੂੰ ਸਰੀਰਕ ਤੌਰ ਤੇ ਹੋਣ ਵਾਲੇ ਨੁਕਸਾਨ ਤੋਂ ਬਚਾ ਲੈਣ, ਫਾਈਨੈਂਸ਼ੀਅਲ ਤੌਰ ਤੇ ਹੋਣ ਵਾਲੇ ਨੁਕਸਾਨ ਤੋਂ ਬਚਾ ਲੈਣ। ਪਾਤਸ਼ਾਹ ਨੇ ਵੇਖੋ, ਜਿੰਨੀਆਂ ਉਦਾਹਰਨਾਂ ਤੁਹਾਨੂੰ ਆਪਣੀ ਜ਼ਿੰਦਗੀ ਦੇ ਅੰਦਰ ਫਿਜ਼ੀਕਲ ਤੌਰ ਉੱਤੇ ਦਿਖਣਗੀਆਂ ਨਾ, ਓਨੀਆਂ ਉਦਾਹਰਨਾਂ ਤੁਹਾਨੂੰ ਗੁਰਬਾਣੀ ਦੇ ਅੰਦਰ ਆਤਮਿਕ ਤੌਰ ਉੱਤੇ ਮਿਲਣਗੀਆਂ। ਇਨਸਾਨ ਚੌਂਕੀ ਦਾ ਸਹਾਰਾ ਕਦੋਂ ਲੈਂਦਾ ਹੈ? ਜਦੋਂ ਉਹਦੇ ਅਕਾਊਂਟ ਦੇ ਵਿੱਚ ਕੋਈ ਐਸਾ, ਜਿਹਨੂੰ ਕਹਿੰਦੇ ਨੇ ਕੋਈ ਐਸੀ ਕੋਈ ਉਹਦੇ ਅਕਾਊਂਟ ਨੂੰ ਹੈਕ ਕਰ ਲਏ, ਕੋਈ ਐਸਾ ਕ੍ਰਾਈਮ ਹੋ ਜਾਏ, ਉਹਦੇ ਕੋਲ ਧਨ ਹੁੰਦਾ ਹੈ ਨਾ, ਤੇ ਫਟਾਫਟ ਆਪਣੀ ਰਿਪੋਰਟ ਲਿਖਾ ਕੇ ਆਉਂਦਾ ਹੈ। ਰਿਪੋਰਟ ਲਿਖਾ ਕੇ ਕਹਿੰਦਾ ਮੇਰੇ ਧਨ ਨੂੰ ਲੁੱਟਿਆ ਗਿਆ। ਪੁਲਿਸ ਵਿੱਚ ਜਾ ਕੇ ਆਖਦਾ, ਪੁਲਿਸ ਸਟੇਸ਼ਨ 'ਤੇ ਜਾ ਕੇ ਆਖਦਾ, ਕਹਿੰਦਾ ਮੇਰੇ ਘਰ 'ਚ ਪਏ ਹੋਏ ਸੋਨੇ ਨੂੰ ਲੁੱਟਿਆ ਗਿਆ, ਮੇਰੇ ਖਜ਼ਾਨੇ ਨੂੰ ਲੁੱਟਿਆ ਗਿਆ, ਮੇਰੇ ਅਕਾਊਂਟ ਨੂੰ ਖਾਲੀ ਕੀਤਾ ਗਿਆ। ਮਹਾਰਾਜ ਕਹਿੰਦੇ ਤੇਰੇ ਕੋਲ ਵੀ ਇੱਕ ਖਜ਼ਾਨਾ ਸੀ, ਤੇਰੇ ਕੋਲ ਖਜ਼ਾਨਾ ਸੀ। ਪਾਤਸ਼ਾਹ ਕਿਹੜਾ? ਮਹਾਰਾਜ ਕਹਿੰਦੇ ਖਜ਼ਾਨਾ ਨਹੀਂ ਸੀ ਹੈ, ਪਰਮਾਤਮਾ ਦੇ ਨਾਮ ਦਾ ਧਨ ਦਾ ਖਜ਼ਾਨਾ। ਤੇ ਮਹਾਰਾਜ ਕਹਿੰਦੇ ਚੋਰ ਹੁੰਦਾ ਹੈ, ਚੋਰ ਤੇਰੇ ਕੋਲ ਇਹ ਖਜ਼ਾਨੇ ਨੂੰ ਲੁੱਟ ਕੇ ਲੈ ਕੇ ਚਲਿਆ ਜਾਂਦਾ ਹੈ। ਤੇ ਮਹਾਰਾਜ ਕਹਿੰਦੇ ਲਾਲਚ ਆਇਆ, ਹੰਕਾਰ ਆਇਆ, ਕ੍ਰੋਧ ਆਇਆ, ਤੇਰੇ ਉਸ ਸਬਰ ਵਾਲੇ ਧਨ ਨੂੰ ਜਿਹੜਾ ਹੈ ਉਹ ਲੁੱਟ ਕੇ ਲੈ ਕੇ ਚਲਿਆ ਗਿਆ, ਤੈਨੂੰ ਪਤਾ ਹੀ ਨਹੀਂ ਲੱਗਾ। ਕਿਤੇ ਨਾ ਕਿਤੇ ਇਨਸਾਨ ਜਿਹੜਾ ਹੈ ਉਹ ਜਦੋਂ ਲਾਲਚੀ ਹੁੰਦਾ ਹੈ, ਕਿਤੇ ਨਾ ਕਿਤੇ ਮਨ 'ਚ ਇਹ ਗੱਲ ਤੇ ਆਉਂਦੀ ਹੈ ਨਾ ਕਿ ਇਹ ਕਰਨਾ ਨਹੀਂ ਚਾਹੀਦਾ, ਖਤਰਾ ਹੈ, ਕਿਉਂ ਕੀਤਾ ਹੈ? ਉਹ ਆਉਂਦਾ ਹੈ, ਉਹ ਆਪਣਾ ਜ਼ੋਰ ਜ਼ਿਆਦਾ ਪਾਉਂਦਾ ਹੈ। ਕੋਈ ਇਨਸਾਨ ਲੁੱਟਣ ਦਾ ਯਤਨ ਕਰੇ, ਹੱਥ ਸਾਡੇ ਖੋਹਣ ਦਾ ਯਤਨ ਕਰੇ, ਇਨਸਾਨ ਦਿੰਦਾ ਨਹੀਂ। ਉਹ ਫਿਰ ਇੱਕ ਹੋਰ ਹਥਿਆਰ ਵਰਤਦਾ ਹੈ, ਆਪਣੇ ਵੈਪਨ ਕੱਢੇਗਾ, ਕੋਈ ਪਿਸਟਲ ਕੱਢੇਗਾ, ਫਿਰ ਜਿੰਨਾ ਉਹਦੇ ਤੋਂ ਜ਼ੋਰ ਚੱਲਦਾ ਉਸ ਜ਼ੋਰ ਅਜਮਾਇਸ਼ ਦੇ ਨਾਲ ਲੁੱਟ ਕੇ ਲੈ ਕੇ ਚਲਿਆ ਜਾਂਦਾ ਹੈ। ਲਾਲਚ ਆਉਂਦਾ ਹੈ, ਥੋੜਾ ਕੁ ਜ਼ੋਰ ਪਾਉਂਦਾ ਇਨਸਾਨ, ਕਹਿੰਦਾ ਨਾ ਨਾ, ਮੈਂ ਕਿਉਂ ਦੇਵਾਂ ਆਪਣੇ ਸਬਰ ਨੂੰ, ਮੈਂ ਕਿਉਂ ਦੇ ਦਾਂ ਆਪਣੇ ਸੰਤੋਖ ਨੂੰ। ਲਾਲਚ ਕਹਿੰਦਾ ਨਹੀਂ ਹਟਣਾ, ਕਹਿੰਦਾ ਰਕਮ ਵਧਾਉਣ ਲੱਗਿਆ, ਉਹ ਜ਼ੋਰ ਚਲਾਉਂਦਾ ਲੈ ਕੇ ਚਲਿਆ ਜਾਂਦਾ ਹੈ। ਪਾਤਸ਼ਾਹ ਕਹਿੰਦੇ ਗੁਰ ਕਾ ਸ਼ਬਦ ਰਖਵਾਰੇ, ਚੌਕੀ ਚੌਗਿਰਦ ਹਮਾਰੇ, RAM ਨਾਮ ਮਨ ਲਾਗਾ, ਜਮ ਲਜਾਏ ਕਰ ਭਾਗਾ। ਜਦੋਂ ਆਪਣੇ ਗੁਰੂ ਦੀ ਸ਼ਰਨ ਵਿੱਚ ਜਾ ਕੇ ਮੈਂ ਬਹਿ ਗਿਆ ਤੇ ਪਾਤਸ਼ਾਹ ਕਹਿੰਦੇ ਜਿਹੜੇ ਜੰਮ ਆਏ ਸਨ ਆਲੇ ਲੁੱਟਣ ਵਾਸਤੇ, ਮੈਨੂੰ ਮਾਰਨ ਵਾਸਤੇ, ਤੇ ਮਹਾਰਾਜ ਇਹ ਸਾਰੇ ਲੱਜਾ ਦੇ ਨਾਲ ਭਰ ਕੇ ਚਲੇ ਗਏ ਕਿ ਨਹੀਂ, ਜਿੰਨਾ ਤੱਕ ਤੂੰ ਗੁਰੂ ਦੀ ਸ਼ਰਨ ਵਿੱਚ ਹੈ ਤੇਰਾ ਅਸੀਂ ਕੁਝ ਵਿਗਾੜ ਨਹੀਂ ਸਕਦੇ। ਜਿਹਨੂੰ ਪਾਤਸ਼ਾਹ ਕਹਿਣ ਲੱਗੇ ਗੁਰ ਪ੍ਰਸਾਦੀ ਸੇ ਨਰ ਉਬਰੇ, ਜੇ ਹਰ ਸ਼ਰਨਾਗਤ ਭੱਜ ਪਿਆ। ਜਿਹੜਾ ਗੁਰੂ ਦੀ ਸ਼ਰਨ ਵਿੱਚ ਜਾ ਕੇ ਭੱਜ ਜਾਏ, ਗੁਰੂ ਫਿਰ ਕਹਿੰਦਾ ਕਿ ਇਹ ਸਿੱਖ ਮੇਰਾ ਹੈ, ਇਹਦੀ ਹਿਫਾਜ਼ਤ ਕਰਨਾ ਮੇਰਾ ਫਰਜ਼ ਹੈ। ਪਾਤਸ਼ਾਹ ਮੈਂ ਤੈਨੂੰ ਆਪਣੀ ਉਂਗਲੀ ਫੜਾਈ ਹੈ।
ਜੇ ਤੇਰੀ ਉਂਗਲੀ ਨੂੰ ਮੈਂ ਫੜਾਂਗਾ, ਮੈਨੂੰ ਲਾਲਚ ਦਾ ਧੱਕਾ ਪਿਆ ਤੇ ਹੋ ਸਕਦਾ ਕਿ ਉਹ ਮੇਰੇ ਹੱਥ ਕਮਜ਼ੋਰ ਹੋਣ, ਤੇਰੇ ਹੱਥ ਨੂੰ ਮੈਂ ਛਡਾ ਲਵਾਂ। ਤੇਰੇ ਬਾਂਹ ਨੂੰ ਫੜਿਆ, ਤੇਰੇ ਹੱਥ ਨੂੰ ਫੜਿਆ, ਮੈਨੂੰ ਐਸਾ ਧੱਕਾ ਪਏ ਇਹਨਾਂ ਜੰਮਾਂ ਦਾ, ਹੋ ਸਕਦਾ ਕਿ ਮੇਰੇ ਇਹ ਕਮਜ਼ੋਰੀ ਵਾਲੇ ਹੱਥ ਜਿਹੜੇ ਨੇ ਆਪਣੇ ਤੇਰੇ ਹੱਥ ਨੂੰ ਛਡਾ ਦੇਣ। ਪਰ ਸਿਆਣਾ ਜਿਹੜਾ ਮਾਂ ਪਿਓ ਹੁੰਦਾ ਹੈ ਨਾ, ਉਹਨੂੰ ਪਤਾ ਕਿ ਮੇਰੇ ਬੱਚੇ ਨੇ ਮੇਰੇ ਕੋਲ ਉਂਗਲੀ ਛਡਾ ਲੈਣੀ ਹੈ। ਉਹ ਬੱਚੇ ਦਾ ਹੱਥ ਆਪ ਘੁੱਟ ਕੇ ਫੜਦਾ ਹੈ ਤੇ ਜਿੰਨਾ ਮਰਜ਼ੀ ਧੱਕਾ ਪਏ, ਜਿੰਨੀ ਮਰਜ਼ੀ ਇਹ ਰਸ਼ ਆਏ, ਇਹ ਆਪਣੇ ਹੱਥ ਨੂੰ ਕਦੇ ਹੁਣ ਛਡਾ ਨਹੀਂ ਸਕਿਆ। ਕਿਉਂ? ਇਹਨੂੰ ਮੈਂ ਫੜਿਆ। ਤੇ ਪਾਤਸ਼ਾਹ ਕਹਿਣ ਲੱਗੇ, ਜਦੋਂ ਗੁਰੂ ਦੀ ਸ਼ਰਨ ਵਿੱਚ ਜਾ ਕੇ ਬੈਠ ਗਿਆ ਨਾ, ਤੇ ਪਿਓ ਦੀ ਗੋਦੀ 'ਚ ਕੌਣ ਆਪਣੇ ਬੱਚੇ ਨੂੰ ਖੋਹ ਸਕਦਾ ਹੈ? ਮਹਾਰਾਜ ਕਹਿੰਦੇ ਹਰ ਸ਼ਰਨਾਗਤ ਭੱਜ ਪਏ ਆ। ਜਿਹੜੇ ਗੁਰੂ ਦੀ ਸ਼ਰਨ 'ਚ ਜਾ ਕੇ ਭੱਜ ਕੇ ਬੈਠ ਗਏ। ਤੇ ਪਾਤਸ਼ਾਹ ਕਹਿਣ ਲੱਗੇ, ਦੁਨੀਆ ਦੇ ਲੋਕੋ, ਇਹ ਮਹਾਰਾਜ ਨੇ ਖੇਡ ਵੀ ਬੜੇ ਫਿਰ ਕਮਾਲ ਦੀ ਬਣਾਈ ਹੈ। ਜਦੋਂ ਇਨਸਾਨ ਕੋਈ ਖੇਡ ਨੂੰ ਖੇਡੇ ਨਾ, ਤੇ ਖੇਡ ਨੂੰ ਖੇਡਣ ਵਾਸਤੇ ਉਹਨੂੰ ਰੂਲ ਵੀ ਸਮਝਾਏ ਜਾਂਦੇ ਨੇ। ਕਹਿੰਦੇ ਖੇਡ ਵੀ ਖੇਡਣੀ ਹੈ ਤੇ ਤੈਨੂੰ ਇਹ ਰੂਲਾਂ ਦਾ ਪਾਲਣ ਵੀ ਕਰਨਾ ਪਏਗਾ। ਈਵਨ ਹਰੇਕ ਕਿਸੇ ਨਾ ਕਿਸੇ ਖੇਡ ਦਾ ਕੋਈ ਰੂਲ ਹੁੰਦਾ ਹੈ। ਇਨਸਾਨ ਜੂਆ ਖੇਡ ਰਹੇ ਹੋਣ ਨਾ, ਉਸ ਜੂਏ ਦਾ ਵੀ ਕੋਈ ਨਾ ਕੋਈ ਰੂਲ ਹੋਏਗਾ। ਜਿਹੜੇ ਵਿਹਲੇ ਲੋਕ ਤਾਸ਼ ਖੇਡਦੇ ਨੇ ਬੈਠ ਕੇ, ਇਹ ਤਾਸ਼ ਦਾ ਵੀ ਕੋਈ ਨਾ ਕੋਈ ਰੂਲ ਹੋਏਗਾ ਕਿ ਰੂਲਾਂ ਦੇ ਆਧਾਰ ਦੇ ਉੱਤੇ ਇਸ ਡਿਸਿਪਲਨ 'ਚ ਰਹਿ ਕੇ ਤੈਨੂੰ ਇਹ ਖੇਡ ਖੇਡਣੀ ਪਏਗੀ। ਮਹਾਰਾਜ ਕਹਿੰਦੇ ਪ੍ਰਮਾਤਮਾ ਨੇ ਵੀ ਇੱਕ ਖੇਡ ਖੇਡੀ ਹੈ ਦੁਨੀਆ ਨੂੰ ਬਣਾ ਕੇ, ਤੇ ਇੱਕ ਐਸੀ ਖੇਡ ਖੇਡੀ, ਮਹਾਰਾਜ ਕਹਿੰਦੇ ਤੈਨੂੰ ਇਹ ਰੂਲਾਂ ਨੂੰ ਪਾਲਣ ਵੀ ਕਰਨਾ ਪਏਗਾ, ਰੂਲਾਂ 'ਚ ਰਹਿਣਾ ਵੀ ਪਏਗਾ ਤੇ ਜਿੱਤੇਗਾ ਵੀ ਤੂੰ ਤਾਂ। ਪਾਤਸ਼ਾਹ ਕਹਿੰਦੇ ਬੱਬੈ, ਵੇਖੋ ਮਾਲਕ ਨੇ ਕਿੰਨੀ ਕਿਰਪਾ ਕੀਤੀ ਹੈ। ਅੱਖਰਾਂ ਤੋਂ ਲੈ ਕੇ ਪਾਤਸ਼ਾਹ ਨੇ ਗੁਰਬਾਣੀ ਨੂੰ ਉਚਾਰਨ ਕਰ ਦਿੱਤਾ। ਫੱਫੇ ਅੱਖਰ ਨੂੰ ਪੜ੍ਹਿਆ ਸੀ ਤੇ ਮਹਾਰਾਜ ਹੁਣ ਬੱਬੇ ਅੱਖਰ ਤੱਕ ਆਏ। ਬੱਬੈ ਬਾਜੀ ਖੇਲਣ ਲੱਗਾ। ਉਹ ਪਰਮਾਤਮਾ ਆਪਣੀ ਖੇਡ ਨੂੰ ਖੇਡਣ ਲੱਗਿਆ। ਬੱਬੈ ਬਾਜੀ ਖੇਲਣ ਲੱਗਾ, ਚੋਪੜ ਕੀਤੇ ਚਾਰ ਜੁਗਾ। ਤੇ ਮਹਾਰਾਜ ਕਹਿੰਦੇ ਉਹ ਪਰਮਾਤਮਾ ਹੁਣ ਚੌਪੜ ਦੀ ਖੇਡ ਖੇਡਣ ਲੱਗਿਆ ਹੈ। ਚੌਪੜ ਕੀਤੇ ਚਾਰ ਜੁਗਾ। ਤੇ ਪਾਤਸ਼ਾਹ ਕਹਿੰਦੇ ਉਹਨੇ ਪਰਮਾਤਮਾ ਨੇ ਇਹ ਮੰਨ ਲਓ ਕਿ ਇਹ ਚਾਰ ਯੁੱਗ ਜਿਹੜੇ ਲੋਕੀ ਧਰਮ ਦੇ ਲੋਕ ਧਰਮ ਦੇ ਦਾਇਰੇ ਵਿੱਚ ਰਹਿ ਕੇ, ਸੰਸਾਰ ਦੇ ਦਾਇਰੇ ਵਿੱਚ ਰਹਿ ਕੇ ਲੋਕੀ ਕਹਿੰਦੇ ਤ੍ਰੇਤਾ ਹੈ, ਕਲਯੁੱਗ ਹੈ, ਦਵਾਪਰ ਹੈ, ਸਤਯੁੱਗ ਹੈ। ਤੇ ਮਹਾਰਾਜ ਕਹਿਣ ਲੱਗੇ ਉਹ ਪਰਮਾਤਮਾ ਨੇ ਕਹਿੰਦੇ ਦੁਨੀਆ ਦੇ ਲੋਕ ਮੰਨ ਲਓ ਕਿ ਚਾਰ ਯੁੱਗ ਜਿਹੜੇ ਨੇ ਚੌਪੜ ਦੀ ਬਾਜੀ ਦੇ ਬਣਾ ਦਿੱਤੇ। ਚੌਪੜ ਕੀਤੇ ਚਾਰ ਜੁਗਾ, ਜੀ ਜੰਤ ਸਭ ਸਾਰੀ ਕੀਤੇ ਪਾਸਾ ਢਾਲਣ ਆਪ ਲਗਾ। ਤੇ ਮਹਾਰਾਜ ਕਹਿੰਦੇ ਉਸ ਪਰਮਾਤਮਾ ਨੇ ਹੁਣ ਖੇਡ ਖੇਡਣ ਲੱਗਿਆ, ਪਰਮਾਤਮਾ ਬਾਜੀ ਵੀ ਆਪ ਸੁੱਟ ਰਿਹਾ ਹੈ, ਪਰਮਾਤਮਾ ਚੌਪੜ ਵੀ ਹੁਣ ਆਪ ਖੇਡ ਰਿਹਾ ਹੈ। ਤੇ ਮਹਾਰਾਜ ਕਹਿਣ ਲੱਗੇ ਹੁਣ ਤੈਨੂੰ ਉਹ ਰੂਲ ਦੇ ਵਿੱਚ ਰਹਿ ਕੇ, ਪਰਮਾਤਮਾ ਦੇ ਉਸ ਕੁਦਰਤੀ ਸਿਧਾਂਤ ਦੇ ਵਿੱਚ ਰਹਿ ਕੇ ਮਹਾਰਾਜ ਕਹਿੰਦੇ ਹੁਣ ਖੇਡ ਨੂੰ ਤੈਨੂੰ ਸਮਝਣਾ ਪਏਗਾ, ਤੈਨੂੰ ਖੇਡ ਨੂੰ ਖੇਡਣਾ ਪਏਗਾ। ਤੇ ਮਹਾਰਾਜ ਕਹਿੰਦੇ ਭੱਬੈ ਭਾਲੈ ਸੇ ਫਲ ਪਾਵੈ, ਗੁਰ ਪ੍ਰਸਾਦੀ ਜਿਨ ਕੋ ਭਉ ਪਿਆ। ਗੁਰਬਾਣੀ ਦੇ ਅੰਦਰ ਨਾ ਤੁਹਾਨੂੰ ਭਾਉ ਸ਼ਬਦ ਜਿਹੜਾ ਹੈ ਉਹ ਦੋ ਕਨਸੈਪਟ ਦੇ ਵਿੱਚ ਤੁਹਾਨੂੰ ਮਿਲੇਗਾ। ਇੱਕ ਭਾਉ ਸ਼ਬਦ ਤੁਹਾਨੂੰ ਡਰ ਦੇ ਕਨਸੈਪਟ ਦੇ ਵਿੱਚ ਮਿਲੇਗਾ, ਇੱਕ ਭਾਉ ਜਿਹੜਾ ਸ਼ਬਦ ਹੈ ਤੁਹਾਨੂੰ ਉਹ ਇੱਜ਼ਤ ਦੇ ਰੂਪ ਦੇ ਅੰਦਰ ਮਿਲੇਗਾ। ਜਿਵੇਂ ਇਨਸਾਨ ਡਰਦਾ ਹੈ, ਆ ਕੈਮਰਾ ਹੈ ਨਾ, ਕੈਮਰਾ ATM 'ਚ ਲੱਗਿਆ ਹੈ, ਕੈਮਰਾ ਬੈਂਕ 'ਚ ਲੱਗਿਆ ਹੈ, ਕੈਮਰਾ ਕਿਸੇ ਸਕੂਲ 'ਚ ਲੱਗਿਆ ਹੈ, ਇਹ ਗੋਲਕ ਦੇ ਉੱਤੇ ਕੈਮਰਾ ਲੱਗਿਆ ਹੈ। ਹੁਣ ਇੱਕ ਡਰ ਇਹ ਹੈ, ਇਹ ਡਰ ਓਨਾ ਤੱਕ ਹੀ ਹੈ ਜਿੰਨਾ ਤੱਕ ਕੈਮਰਾ ਚੱਲ ਰਿਹਾ ਹੈ। ਭਾਉ ਦਾ ਅਰਥ ਇਹ ਹੋ ਗਿਆ ਨਾ, ਓਨਾ ਤੱਕ ਹੀ ਡਰ ਹੈ ਜਿੰਨਾ ਤੱਕ ਕੈਮਰਾ ਚੱਲ ਰਿਹਾ ਹੈ। ਮਾਂ ਪਿਓ ਦੇ ਕੋਲੋਂ ਬੱਚਾ ਡਰਦਾ ਹੈ, ਪਰ ਉਹ ਡਰ ਜਿਹੜਾ ਹੈ ਉਹ ਕਿਤੇ ਨਾ ਕਿਤੇ ਉਹ ਇੱਜ਼ਤ ਹੈ, ਕਿਤੇ ਨਾ ਕਿਤੇ ਉਹ ਰਿਸਪੈਕਟ ਹੈ। ਤੇ ਪਾਤਸ਼ਾਹ ਕਹਿਣ ਲੱਗੇ ਤੂੰ ਪਰਮਾਤਮਾ ਦੇ ਕੋਲੋਂ ਡਰ, ਪਰ ਇਹ ਤਰੀਕੇ ਨਾਲ ਨਾ ਡਰ ਕਿ ਜਿਹੜੇ ਤਰੀਕੇ ਨਾਲ ਇਹ ਕੈਮਰੇ ਦੀ ਉਦਾਹਰਨ ਵਾਲੀ ਇਹ ਗੱਲ ਆਪ ਜੀ ਨਾਲ ਸਾਂਝੀ ਕੀਤੀ ਹੈ ਕਿ ਜਿੰਨਾ ਤੱਕ ਕੈਮਰਾ ਹੈ ਓਨਾ ਤੱਕ ਇਨਸਾਨ ਡਰ ਰਿਹਾ। ਲਾਈਟ ਬੰਦ ਹੋਈ, ਇਨਸਾਨ ਕੀ ਕਰਦਾ? ਚੋਰੀ ਕਰਨ ਤੋਂ ਪਹਿਲਾਂ ਇਨਸਾਨ ਤਾਰਾਂ ਨੂੰ ਕੱਟ ਦੇਗਾ, ਇਲੈਕਟ੍ਰਿਸਿਟੀ ਬੰਦ ਕਰ ਦੇਗਾ ਕਿ ਜਿਹਦੇ ਨਾਲ ਇਹ ਡਰ ਜਿਹੜਾ ਹੈ ਇਹ ਖਤਮ ਹੋ ਜਾਏ ਤੇ ਆਪਣੇ ਮੈਂ ਜਿਹੜਾ ਇਹ ਸੋਚ ਨੂੰ ਇਲਜ਼ਾਮ ਜਿਹੜਾ ਉਹ ਦੇ ਸਕਾਂ। ਹੁਣ ਮਾਂ ਪਿਓ ਦੇ ਕੋਲ ਡਰ ਹੈ ਤੇ ਮਾਂ ਪਿਓ ਦਾ ਡਰ ਐਸਾ, ਉਹ ਇੱਜ਼ਤ ਵਾਲਾ ਹੈ, ਉਹ ਪਿਆਰ ਵਾਲਾ ਹੈ, ਉਹ ਜਿਹੜਾ ਹੈ ਉਹ ਰਿਸਪੈਕਟ ਵਾਲਾ ਹੈ। ਮਾਂ ਪਿਓ ਕੋਲ ਨਹੀਂ ਵੀ ਹੈ, ਬੱਚਾ ਫੇਰ ਹੀ ਰਿਸਪੈਕਟ ਦੇ ਨਾਲ ਕਹੇਗਾ ਮੇਰੀ ਮਾਂ ਪਿਓ ਨੇ ਮੈਨੂੰ ਆਹ ਜਿਹੜਾ ਹੈ ਡਰ ਪੈਦਾ ਕੀਤਾ ਹੈ, ਮਾਂ ਪਿਓ ਦੀ ਇੱਜ਼ਤ ਨੂੰ ਮੈਂ ਕਾਇਮ ਰੱਖਣਾ ਹੈ। ਤੇ ਪਾਤਸ਼ਾਹ ਕਹਿੰਦੇ ਤੂੰ ਪਰਮਾਤਮਾ ਦਾ ਡਰ ਰੱਖ ਸੱਜਣਾ, ਪਰ ਇਸ ਤਰੀਕੇ ਨਾਲ ਨਾ ਡਰ ਰੱਖੀਂ ਜਿੰਨਾ ਤੱਕ ਤੂੰ ਗੁਰੂ ਦੀ ਹਜ਼ੂਰੀ ਦੇ ਵਿੱਚ ਬੈਠਾ ਹੈ ਓਨਾ ਤੱਕ ਤੂੰ ਡਰ ਕੇ ਧਰਮੀ ਬਣ ਜਾਏ। ਜਦੋਂ ਬਾਹਰ ਗਿਆ, ਕਿਹੜਾ ਗੁਰੂ, ਕਿਹੜਾ ਪਰਮਾਤਮਾ, ਕਿਹੜਾ ਰੱਬ, ਕਿਹੜਾ ਗੁਰੂ ਘਰ, ਜੇ ਪਰਮਾਤਮਾ ਉੱਥੇ ਹੀ ਛੱਡ ਕੇ ਆਇਆ ਤੇ ਅਸੀਂ ਇਹ ਡਰ ਚ ਨਾ ਰਹੀਏ। ਪਾਤਸ਼ਾਹ ਨੇ ਇਹਨੂੰ ਨਿਰਮਲ ਭਾਉ ਕਿਹਾ ਹੈ। ਗੁਰਬਾਣੀ ਦੇ ਅੰਦਰ ਜਦੋਂ ਤੁਸੀਂ ਚਾਰ ਲਾਵਾਂ ਦੇ ਅਰਥਾਂ ਨੂੰ ਪੜ੍ਹੋਗੇ ਤੇ ਮਹਾਰਾਜ ਉੱਥੇ ਭਾਵੇਂ ਪਤੀ ਪਤਨੀ ਦੇ ਪਿਆਰ ਦੀ ਗੱਲ ਕਰਦੇ ਹੋਣ, ਉੱਥੇ ਮਹਾਰਾਜ ਕਹਿੰਦੇ ਕਿ ਤੂੰ ਹਰ ਨਿਰਮਲ ਭਾਉ ਪਾਇਆ, ਹਰ ਗੁਣ ਗਾਇਆ, ਮਨ ਵੱਜੀ ਵਾਧਾਈ। ਉੱਥੇ ਪਾਤਸ਼ਾਹ ਕਹਿਣ ਲੱਗੇ ਤੂੰ ਆਪਣੇ ਮਨ ਦੇ ਵਿੱਚ ਨਿਰਮਲ ਭਾਉ ਰੱਖਣਾ ਹੈ, ਭਾਵੇਂ ਉਹ ਦੁਨਿਆਵੀ ਰਿਸ਼ਤਾ ਪਤੀ ਪਤਨੀ ਦਾ ਕਿਉਂ ਨਾ ਹੋਏ, ਭਾਵੇਂ ਉਹ ਰਿਸ਼ਤਾ ਇੱਕ ਪ੍ਰਮਾਤਮਾ ਤੇ ਸਿੱਖ ਦਾ ਕਿਉਂ ਨਾ ਹੋਏ। ਤੇ ਪਾਤਸ਼ਾਹ ਕਹਿੰਦੇ ਤੇਰੇ ਅੰਦਰ ਭਾਉ ਪੈਦਾ ਹੋਏ, ਪਰ ਜਿਹੜਾ ਭਾਉ ਹੈ ਉਹ ਡਰ ਜਿਹੜਾ ਹੈ ਉਹ ਨਿਰਮਲ ਭਾਉ ਹੋਏ। ਜਦੋਂ ਉਹਦੀ ਹਜ਼ੂਰੀ ਵੀ ਹੋਏ ਤੂੰ ਉਦੋਂ ਵੀ ਡਰ ਚ ਰਹੇ, ਜਦੋਂ ਉਹਦੀ ਹਜ਼ੂਰੀ ਨਾ ਵੀ ਰਹੇ ਤੂੰ ਫਿਰ ਵੀ ਇੱਕ ਡਰ ਦੇ ਵਿੱਚ ਰਹੇ ਕਿ ਜਦੋਂ ਤੂੰ ਵਿਆਹ ਵੀ ਜਾਏ, ਤੇਰਾ ਗ੍ਰਹਿਸਥ ਜੀਵਨ ਜਿਹੜਾ ਹੈ ਸ਼ੁਰੂ ਹੋ ਜਾਏ, ਇਹਨਾਂ ਤੱਕ ਨਾ ਰਹੇ ਕਿ ਮੇਰਾ ਪਤੀ ਮੈਨੂੰ ਦੇਖ ਰਿਹਾ ਹੈ, ਮੇਰੀ ਪਤਨੀ ਮੈਨੂੰ ਦੇਖ ਰਹੀ ਹੈ, ਇਹ ਕੰਮ ਨੂੰ ਜਿਹੜਾ ਹੈ ਮੈਂ ਨਹੀਂ ਕਰਨਾ। ਮਹਾਰਾਜ ਕਹਿੰਦੇ ਤੇਰੇ ਅੰਦਰ ਇੱਕ ਨਿਰਮਲ ਭਾਉ ਹੋਏ। ਪਰ ਅੱਜ ਨਾ ਸਾਡੀ ਇੱਕ ਤਰਾਸਦੀ ਹੈ, ਮੈਂ ਬਾਰ-ਬਾਰ ਜ਼ਿਕਰ ਕਰਦਾ ਹੁੰਦਾ ਕਿ ਜਿੰਨੇ ਅਸੀਂ ਐਡਵਾਂਸ ਹੋ ਗਏ ਨਾ, ਗੁਰੂ ਵਾਲੇ ਪਾਸਿਓਂ ਜਾ ਕੇ ਅਸੀਂ ਬੜਾ ਦੂਰ ਹੋ ਕੇ ਬੈਠ ਗਏ। ਅਸਲ 'ਚ ਆਨੰਦ ਕਾਰਜ ਕਦੋਂ ਹੁੰਦੇ ਨੇ ਜੀ? ਜਦੋਂ ਸੁਰਮਾ ਪਾਇਆ ਜਾਂਦਾ ਉਦੋਂ, ਜਦੋਂ ਦਹੀਂ ਚਾੜਿਆ ਜਾਂਦਾ ਉਦੋਂ, ਜਦੋਂ ਚਾਰ ਉਹ ਚੱਪਣੀਆਂ ਨੂੰ ਇਕੱਠਿਆਂ ਕਰਕੇ ਜਦੋਂ ਛਾਲ ਮਾਰੀ ਜਾਂਦੀ ਹੈ ਉਦੋਂ, ਜਾਂ ਜਦੋਂ ਵਿਆਹ ਦੇ ਵਿੱਚ ਢੋਲ ਵਜਾਉਂਦੇ ਘੋੜੀ ਦੇ ਉੱਤੇ ਜਾਣਾ ਗੁਰੂ ਘਰ ਦੇ ਵਿੱਚ, ਫਿਰ ਫੋਟੋਆਂ ਖਿੱਚੀ ਜਾਣੀਆਂ ਉਦੋਂ ਹੁੰਦੇ ਨੇ, ਕਿ ਜਾਂ ਜਦੋਂ ਪੈਲਸ ਵਿੱਚ ਆ ਕੇ ਨੱਚੀ ਗਏ ਉਦੋਂ ਹੁੰਦੇ ਨੇ। ਉਦੋਂ ਹੁੰਦੇ ਨੇ ਜਦੋਂ ਅਸੀਂ ਵਿਹਲੇ ਜੇ ਹੋ ਕੇ ਖਾ ਪੀ ਕੇ ਰੱਜ ਕੇ ਜਦੋਂ ਪਤਾ ਲੱਗਦਾ ਨਾ ਕਿ ਹੁਣ ਚਾਹ ਦੀ ਰਿਫਰੈਸ਼ਮੈਂਟ ਲੈ ਲਈਏ, ਰੋਟੀ ਤੇ ਹੁਣ ਖਾ ਨਹੀਂ ਸਕਦੇ, ਹੁਣ ਥੋੜ੍ਹੀ ਕੁ ਸਟੇ ਵੀ ਦੇਣੀ ਹੈ, ਆਓ ਹੁਣ ਲਾਵਾਂ ਕਰੀਏ ਜਾ ਕੇ, ਨਾਲ ਰੈਸਟ ਮਿਲ ਜੂਗੀ, ਆਉਂਦਿਆਂ ਨੂੰ ਰੋਟੀ ਲੱਗ ਜਾਏਗੀ। 4:30 ਵਜੇ ਨਾਲ 4 ਵਜੇ ਨਹਾਈਦਾ ਆਰਾਮ ਦੇ ਨਾਲ, 3 ਵਜੇ ਦੇ ਨਾਲ ਉਦੋਂ ਆਨੰਦ ਕਾਰਜ ਹੋ ਜਾਂਦੇ ਨੇ। ਤੇ ਜਦੋਂ ਭਾਈ ਸਾਹਿਬ ਅਰਦਾਸ ਕਰਦੇ ਨੇ, ਮਹਾਰਾਜ ਤੁਹਾਡੀ ਹਜ਼ੂਰੀ ਦੇ ਅੰਦਰ ਆਨੰਦ ਕਾਰਜ ਹੋਏ ਨੇ, ਉਦੋਂ ਆਨੰਦ ਕਾਰਜ ਹੈ। ਨਹੀਂ ਤੇ ਸਵੇਰ ਤੋਂ ਲੈ ਕੇ ਰਾਤ ਤੱਕ ਜਿੰਨਾ ਮਰਜ਼ੀ ਢੋਲ ਵਜਾਈ ਜਾਈਏ, ਆਨੰਦ ਕਾਰਜ ਨਹੀਂ ਹੈ ਉਦੋਂ ਤੱਕ, ਮੁਕੰਮਲ ਨਹੀਂ ਹੈ। ਅਸਲ 'ਚ ਅਸੀਂ ਸਾਡੀ ਇਹ ਰਹਿ ਵੀ ਫੋਰਮੈਲਿਟੀ ਜੀ ਗਈ ਨਾ। ਮੈਂ ਤੇ ਅਕਸਰ ਜ਼ਿਕਰ ਕਰਦਾ ਹੁੰਨਾ, ਇੱਕ ਦਿਨ ਭਾਈ ਗੁਰਦਾਸ ਸਿੰਘ ਜੀ ਨਾਲ ਮੈਂ ਸਲਾਹ ਕਰ ਰਿਹਾ ਸੀ ਕਿ ਜਿਵੇਂ ਪ੍ਰੀ ਵੈਡਿੰਗ ਦਾ ਇਹ ਰਿਵਾਜ ਚੱਲ ਗਿਆ ਨਾ ਸਾਡੇ ਸਿੱਖੀਜ਼ਮ ਦੇ ਅੰਦਰ ਵੀ, ਵਿਆਹ ਤੋਂ ਪਹਿਲਾਂ ਘੁੰਮ ਫਿਰ ਵੀ ਲਿਆ, ਫੋਟੋਆਂ ਖਿਚਾ ਕੇ ਪੈਲਸਾਂ ਦੇ ਵਿੱਚ। ਆਉਣ ਵਾਲੇ 10-15 ਸਾਲ ਤੱਕ ਜਿੰਨੇ ਅਸੀਂ ਐਡਵਾਂਸ ਹੋ ਜਾਣਾ, ਲੋਕਾਂ ਨੇ ਕਹਿਣਾ ਜੇ ਸਭ ਕੁਝ ਫੋਟੋਆਂ ਹੋ ਵੀ ਗਈਆਂ, ਹੁਣ ਕੀ ਰਹਿ ਗਿਆ ਆਨੰਦ ਕਾਰਜ ਦਾ ਵਿਸ਼ੇ। ਮਤਲਬ ਕਿਤੇ ਨਾ ਕਿਤੇ ਅਸੀਂ ਇਸ ਪਾਸਿਓਂ ਬੜਾ ਦੂਰ ਹੋ ਕੇ ਜਾ ਰਹੇ ਹਾਂ। ਲਾਵਾਂ ਬਾਣੀ ਦੇ ਅਰਥ ਬੜੇ ਪਿਆਰੇ ਸਨ, ਲਾਵਾਂ ਨੂੰ ਪੜ੍ਹਿਆ ਜਾਂਦਾ ਤੇ ਭਾਈ ਸਾਹਿਬ ਨੂੰ ਕਿਹਾ ਜਾਂਦਾ, ਭਾਈ ਸਾਹਿਬ ਤੁਹਾਡੇ ਕੋਲ ਆਏ ਆ, ਭਾਵੇਂ ਸ਼ਾਰਟ ਦੇ ਵਿੱਚ ਇਹ ਲਾਵਾਂ ਦੇ ਅਰਥ ਲੜਕੇ ਲੜਕੀ ਨੂੰ ਸਮਝਾਏ ਜਾਣ। ਅੱਜ ਸਾਡੇ ਜਿਹੜੇ ਰਿਸ਼ਤੇ ਤਹਿਸ ਨਹਿਸ ਹੋ ਰਹੇ ਨੇ ਨਾ, ਇਹਦਾ ਕਾਰਨ ਕਿਤੇ ਨਾ ਕਿਤੇ ਇਹੀ ਹੈ। ਤੇ ਗੁਰੂ ਕੋਲ ਅਸੀਂ ਕੀ ਕਿਉਂ ਆਉਂਦੇ ਆ ਕਿ ਮਹਾਰਾਜ ਭਾਈ ਸਾਹਿਬ ਨੇ ਕੀਤਾ ਲੋੜੀਐ ਕੰਮ ਸੋ ਹਰ ਪੈ ਆਖੀਐ, ਆਓ ਹੁਣ ਅਰਦਾਸ ਕਰੀਏ।
ਤੇ ਅਰਦਾਸ ਕਰਨੀ ਕਿ ਮਹਾਰਾਜ ਅਸੀਂ ਇਹ ਕਾਰਜ ਆਰੰਭ ਕਰਨ ਲੱਗੇ, ਤੂੰ ਕਿਰਪਾ ਕਰੀਂ, ਇਹ ਆਨੰਦ ਦਾ ਕਾਰਜ ਸੱਚੀ ਜ਼ਿੰਦਗੀ ਦੇ ਅੰਦਰ ਆਨੰਦ ਪੈਦਾ ਕਰ ਦੇ, ਸਾਡੀ ਜ਼ਿੰਦਗੀ ਦੇ ਅੰਦਰ ਧੋਖਾ ਮੁੱਕ ਜਾਏ। ਉਹਨਾਂ ਤੱਕ ਇਮਾਨਦਾਰ ਨਾ ਰਹੀਏ ਜਿੰਨਾ ਤੱਕ ਪਤੀ ਪਤਨੀ ਹਾਜ਼ਰੀ ਵਿੱਚ ਨੇ, ਉਦੋਂ ਤੱਕ ਇਮਾਨਦਾਰ ਵੀ ਰਹੀਏ ਜੇ ਪਤੀ ਜਾਂ ਪਤਨੀ 5 ਸਾਲ, 10 ਸਾਲ, 15 ਸਾਲ ਜੇਕਰ ਵਿਦੇਸ਼ ਵਿੱਚ ਰਹਿ ਕੇ ਵੀ ਕੱਟਣੇ ਪੈਣ, ਮਹਾਰਾਜ ਆਪਣੀ ਇਮਾਨਦਾਰੀ ਨਾ ਛੱਡੀਏ, ਸਾਡੇ ਅੰਦਰ ਨਿਰਮਲ ਭਾਵ ਹੋਏ, ਹਜ਼ੂਰੀ ਦੇ ਅੰਦਰ ਵੀ, ਹਜ਼ੂਰੀ ਤੋਂ ਬਾਅਦ ਵੀ। ਪਾਤਸ਼ਾਹ ਕਹਿਣ ਲੱਗੇ, ਮਹਾਰਾਜ ਭੱਬੈ ਪਾਲੈ ਸੇ ਫਲ ਪਾਵੈ, ਇਹ ਉਹ ਫਲ ਨੂੰ ਪਾਉਂਦੇ ਹਨ ਕੌਣ? ਗੁਰ ਪ੍ਰਸਾਦੀ ਜਿਨ ਕੋ ਭਉ ਪਿਆ, ਜਿਨ੍ਹਾਂ ਨੂੰ ਇਹ ਡਰ ਜਿਹੜਾ ਹੈ ਆਪਣੇ ਹਿਰਦੇ ਘਰ ਅੰਦਰ ਪੈਦਾ ਹੋ ਜਾਂਦਾ ਹੈ। ਤੇ ਮਹਾਰਾਜ ਕਹਿੰਦੇ ਮਨ ਮੁਖ ਫਿਰੇ ਨਾ ਚੇਤੈ ਮੂੜੇ, ਜਿਹੜੇ ਮਨ ਦੇ ਮਗਰ ਤੁਰਨ ਵਾਲੇ ਇਨਸਾਨ ਨੇ, ਪਾਤਸ਼ਾਹ ਕਹਿੰਦੇ ਮਨ ਦੇ ਮਗਰ ਤੁਰੇ ਰਹਿੰਦੇ ਨੇ, ਚੇਤਦੇ ਨਹੀਂ, ਚਿਤਵਦੇ ਨਹੀਂ, ਯਾਦ ਨਹੀਂ ਕਰਦੇ। ਕੌਣ? ਮੂੜੇ। ਮੂੜੇ ਦਾ ਅਰਥ ਹੈ ਮੂਰਖ। ਲੱਖ 84 ਫੇਰ ਪਿਆ। ਮਹਾਰਾਜ ਕਹਿੰਦੇ ਪਤਾ ਨਹੀਂ ਕਿੰਨੀਆਂ ਜੂਨਾਂ ਵਿੱਚ ਇਨਸਾਨ ਉਹ ਭਟਕਦਾ ਫਿਰਦਾ ਹੈ। ਪਾਤਸ਼ਾਹ ਅੱਗੇ ਕਹਿਣ ਲੱਗੇ, ਮੰਮੈ ਮੋਹ ਮਰਨ ਮਧਸੂਦਨ ਮਰਨ ਪਿਆ ਤਬ ਚੇਤਵਿਆ। ਤੇ ਪਾਤਸ਼ਾਹ ਕਹਿਣ ਲੱਗੇ ਜਦੋਂ ਮੌਤ ਨੇ ਆ ਕੇ ਮੂੰਹ ਦਿਖਾਇਆ ਨਾ, ਆ ਕੇ ਆਪਣਾ, ਜਦੋਂ ਮੌਤ ਸਾਹਮਣੇ ਆ ਕੇ ਖੜ ਗਈ, ਤੇ ਪਾਤਸ਼ਾਹ ਕਹਿੰਦੇ ਫੇਰ ਉਹਨੂੰ ਰੱਬ ਦਾ ਨਾਂ ਜਿਹੜਾ ਹੈ ਉਹ ਯਾਦ ਆਉਂਦਾ ਹੈ। ਮਧਸੂਦਨ ਪਰਮਾਤਮਾ ਵਿਸਰ ਗਿਆ, ਮਰਨ ਪਿਆ ਤਬ ਚੇਤਵਿਆ। ਜਦੋਂ ਮਰਨ ਲੱਗਿਆ, ਮੌਤ ਨੇ ਆ ਕੇ ਮੂੰਹ ਦਿਖਾ ਦਿੱਤਾ, ਜਿੰਦ ਨਿਮਾਣੀ ਕੱਢੀਏ ਹੱਡਾਂ ਕੂ ਕੜਕਾਈ, ਤੇ ਪਾਤਸ਼ਾਹ ਕਹਿੰਦੇ ਤਬ ਚੇਤਵਿਆ, ਉਦੋਂ ਚਿਤਵਣ ਵਾਲੇ ਪਾਸੇ ਤੁਰ ਪਿਆ। ਫਿਰ ਦਾਨ ਪੁੰਨ ਵੀ ਇਨਸਾਨ ਨੂੰ ਉਦੋਂ ਸੁੱਝਦੇ ਨੇ। ਤੇ ਪਾਤਸ਼ਾਹ ਕਹਿਣ ਲੱਗੇ, ਕਾਇਆ ਭੀਤਰ ਅਵਰੋ ਪੜਿਆ ਮੰਮਾ ਅੱਖਰ ਵਿਸਰਿਆ। ਤੇ ਮਹਾਰਾਜ ਪਾਤਸ਼ਾਹ ਕਹਿਣ ਲੱਗੇ ਕੇਵਲ ਇਹ ਜਿਉਂਦਾ ਜੀ ਗੱਲਾਂ ਹੀ ਪੜ੍ਹਦਾ ਰਿਹਾ ਧਰਮ ਦੀਆਂ, ਧਰਮ ਦੀਆਂ ਗੱਲਾਂ ਕਰਨ ਜੋਗਾ ਹੀ ਰਹਿ ਗਿਆ, ਭਾਵੇਂ ਮੇਰੇ ਵਰਗਾ ਕੋਈ ਪ੍ਰਚਾਰਕ ਕਿਉਂ ਨਾ ਹੋਏ, ਭਾਵੇਂ ਕਥਾਕਾਰ ਕੋਈ ਤਗੜੇ ਵੱਡੇ ਤੋਂ ਵੱਡਾ ਤਗੜੇ ਤੋਂ ਤਗੜਾ ਕਿਉਂ ਨਾ ਹੋਏ, ਭਾਵੇਂ ਵੱਡੇ ਤੋਂ ਵੱਡਾ ਕੋਈ ਪੰਡਤ ਕਿਉਂ ਨਾ ਹੋਏ। ਤੇ ਮਹਾਰਾਜ ਕਹਿੰਦੇ ਜੇਕਰ ਉਹ ਵੀ ਇਸ ਆਤਮਿਕ ਮੌਤ ਵਾਲੇ ਪਾਸੇ ਜਾ ਕੇ ਡੁੱਬ ਗਿਆ ਨਾ, ਤੇ ਪਾਤਸ਼ਾਹ ਕਹਿੰਦੇ ਕਾਇਆ ਭੀਤਰ ਅਵਰੋ ਪੜਿਆ, ਲੋਕਾਂ ਵਾਸਤੇ ਹੀ ਪੜ੍ਹਦਾ ਰਹਿ ਗਿਆ, ਪੱਟੀ ਬਾਣੀ ਦੀ ਵਿਚਾਰ ਲੋਕਾਂ ਵਾਸਤੇ ਹੀ ਕਰਦਾ ਰਹਿ ਗਿਆ, ਜਪਜੀ ਸਾਹਿਬ ਲੋਕਾਂ ਵਾਸਤੇ ਹੀ ਕਰਦਾ ਰਹਿ ਗਿਆ, ਅਰਦਾਸਾਂ ਲੋਕਾਂ ਵਾਸਤੇ ਹੀ ਕਰਦਾ ਰਹਿ ਗਿਆ। ਤੇ ਮਹਾਰਾਜ ਕਹਿੰਦੇ ਮੰਮਾ ਅੱਖਰ ਵਿਸਰਿਆ, ਮੰਮੇ ਅੱਖਰ ਨੂੰ ਭੁਲਾ ਕੇ ਬੈਠ ਗਿਆ। ਕਿਹੜਾ? ਮੰਮਾ ਮੌਤ ਤੇ ਮੰਮਾ ਮਧਸੂਦਨ। ਮਧਸੂਦਨ ਪਰਮਾਤਮਾ ਵਾਸਤੇ ਸ਼ਬਦ ਆਇਆ ਹੈ। ਨਾ ਮੌਤ ਚੇਤੇ ਰਹੀ, ਨਾ ਮਧਸੂਦਨ ਪਰਮਾਤਮਾ ਚੇਤੇ ਰਿਹਾ। ਤੇ ਪਾਤਸ਼ਾਹ ਕਹਿਣ ਲੱਗੇ ਆ ਮਨੁੱਖ ਦੀ ਮਨ ਦੇ ਮਗਰ ਤੁਰਨ ਵਾਲੇ ਦੀ ਹਾਲਤ ਹੈ। ਪਾਤਸ਼ਾਹ ਕਿਰਪਾ ਕਰਨ ਜੀ, ਮਿਹਰਮਤ ਕਰਨ, ਵਿਚਾਰਾਂ ਕਰਦਿਆਂ ਪਾਸੋਂ ਹੋਈਆਂ ਬੇਅੰਤ ਪ੍ਰਕਾਰ ਦੀਆਂ ਗਲਤੀਆਂ ਤੋਂ ਬਖਸ਼ਣਾ। ਗੁਰੂ ਅਤੇ ਗੁਰੂ ਦੀ ਸੰਗਤ ਬਖਸ਼ਣਹਾਰ ਹੈ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।